ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਅੱਜ ਹੈਗੀ ਤਰੀਕ 1, 9ਵਾਂ ਮਹੀਨਾ 2025। ਦੇਖ ਲਓ, ਬਰਸਾਤ ਲੱਗੀ ਹੋ ਜੀ ਸਾਹਮਣੇ। ਮੈਂ ਸਾਰੇ ਡਰਾਈਵਰ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਬਈ ਬਰਸਾਤ ਦਾ ਮੌਸਮ ਹੈ, ਧਿਆਨ ਨਾਲ ਗੱਡੀਆਂ ਚਲਾਓ। ਪਾਣੀ ਬਹੁਤ ਖੜ੍ਹਾ ਰੋਡਾਂ ਦੇ ਉੱਤੇ। ਜਿੰਨਾ ਵੀ ਹੋ ਸਕਦਾ ਆਪਣਾ ਧਿਆਨ ਵੱਧ ਤੋਂ ਵੱਧ ਰੱਖੋ। ਟੋਏ ਪਏ ਆ ਸੜਕਾਂ ਤੇ, ਠੀਕ ਹੈ, 10 ਮਿੰਟ ਵੱਧ ਲੱਗ ਜੂਗੇ, ਉਹਦਾ ਕੋਈ ਚੱਕਰ ਨਹੀਂ ਹੈਗਾ। ਬਸ ਇਹੀ ਅਪੀਲ ਕਰਨਾ ਚਾਹੁੰਦਾ ਮੈਂ ਆਪਣੇ ਦੋਸਤਾਂ ਨੂੰ, ਭਰਾਵਾਂ ਨੂੰ, ਜਿਗਰ ਦੇ ਟੋਟਿਆਂ ਨੂੰ, ਜਿੰਨਾ ਵੀ ਹੋ ਸਕਦਾ ਧਿਆਨ ਨਾਲ ਚਲਾਓ ਵੱਧ ਤੋਂ ਵੱਧ। ਕਾਰਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ, ਆਪਣਾ ਜਿੰਨਾ ਬਚਾਅ ਹੁੰਦਾ ਬਚਾਅ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਇੱਕ ਬੇਨਤੀ ਆ ਛੋਟੀ ਜਿਹੀ, ਗਰੀਬਾਂ ਨੂੰ ਵੀ ਸਬਸਕ੍ਰਾਈਬ ਕਰ ਲਓ, ਸਾਡਾ ਵੀ ਕੁਝ ਹੋ ਜਵੇ ਜੀ। ਗਰੀਬ ਬੰਦੇ ਆ ਅਸੀਂ ਵੀ। ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਜੀ, ਜਿੰਨਾ ਵੀ ਹੋ ਸਕਦਾ ਮਦਦ ਕਰ ਦਿਓ ਸਾਡੀ। ਅਸੀਂ ਕਿਹੜਾ ਕੁਝ ਮੰਗਦੇ ਆ ਜੀ, ਬਸ ਇਹੀ ਇੱਕ ਸਬਸਕ੍ਰਾਈਬ ਮੰਗਦੇ ਆ। ਬਾਕੀ ਪ੍ਰਮਾਤਮਾ ਨੇ ਜੋ ਕਰਨਾ ਉਹ ਤਾਂ ਉਹਨੇ ਕਰਨਾ ਜੀ। ਅੱਗੇ ਬਣਾਓ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਬਹੁਤ ਭਾਰੀ ਵਰਖਾ ਪੈ ਰਹੀ ਆ। ਅਸੀਂ ਆਏ ਆ ਜੀ ਗੋਰਾਇਆ ਤੋਂ ਫਿਲੌਰ ਆ ਜਾਂਦੇ ਪਏ ਰਾਸਤੇ 'ਚ। ਦਿਆਲਪੁਰ ਜਾਣਾ, ਦਿਆਲਪੁਰ ਤੋਂ ਸੰਗ ਚੱਕ ਕੇ ਜਾਣਾ, ਡੇਰੇ ਬਿਆਸ, ਡੇਰਾ ਬਿਆਸ ਜਾਣਾ ਜੀ। ਬਹੁਤ ਨਹੀਂ ਹੈਗਾ ਦੋਸਤੋ, ਜਿੰਨਾ ਵੀ ਹੋ ਸਕਦਾ ਬਚਾਅ ਨਾਲ ਚੱਲੋ, ਆਪਣੇ ਬਚਾਅ ਨਾਲ। ਥੋੜ੍ਹਾ ਫਾਸਲਾ ਬਣਾ ਕੇ ਰੱਖੋ ਇੱਕ ਦੂਜੇ ਤੋਂ, ਕਿਉਂਕਿ ਬ੍ਰੇਕਾਂ ਨੂੰ ਪਾਣੀ ਪੂਣੀ ਲੱਗਾ ਆ, ਬ੍ਰੇਕਾਂ ਨਹੀਂ ਲੱਗਦੀਆਂ, ਲੈਦਰਾਂ ਨੂੰ ਪਾਣੀ ਲੱਗ ਜਾਂਦਾ, ਬ੍ਰੇਕ ਨਹੀਂ ਲੱਗਦੀ, ਐਮਰਜੈਂਸੀ ਲਾਉਣੀ ਪੈਂਦੀ, ਨਹੀਂ ਲੱਗਦੀ। ਕਿਉਂਕਿ ਗੱਡੇ ਗੁੱਡੇ ਪਏ ਆ, ਅਚਾਨਕ ਬ੍ਰੇਕ ਲੱਗਦੀ। ਮੂਹਰੇ ਵੀ, ਮੂਹਰਲੇ ਦਾ ਵੀ ਆਪਾਂ ਕਸੂਰ ਕਹਿ ਸਕਦੇ ਵੀ ਮੂਹਰਲੇ ਬੰਦੇ ਦੇ ਟੋਆ ਹੀ ਆ ਗਿਆ, ਉੱਥੇ ਕੀ ਕਰੂਗਾ? ਜਿੰਨਾ ਹੋ ਸਕਦਾ ਫਾਸਲਾ ਬਣਾ ਕੇ ਚੱਲੋ। ਧੰਨਵਾਦ ਜੀ। ਅੱਗੇ ਬਣਾ ਦਿਓ ਵਧੀਆ।
ਇਹ ਆ ਗਿਆ ਜੀ ਫਿਲੌਰ ਦਾ ਬੱਸ ਸਟੈਂਡ। ਜਦੋਂ ਆਪਾਂ ਗੁਰਾਇਆਂ ਤੋਂ ਫਿਲੌਰ ਨੂੰ ਆਉਂਦੇ ਆ, ਲੁਧਿਆਣੇ ਨੂੰ ਜਾਂਦੇ ਆ, ਉਹ ਵਾਲਾ ਬੱਸ ਸਟੈਂਡ ਆ ਗਿਆ ਜੀ ਇਹ। ਬਾਕੀ ਦੱਸੋ ਦੋਸਤੋ, ਇੱਥੋਂ ਕਿਹੜਾ ਕਿਹੜਾ ਇੱਥੋਂ ਬੱਸ ਤੇ ਬਹਿੰਦਾ ਰੋਜ਼ ਜੀ, ਕਮੈਂਟਾਂ 'ਚ ਦੱਸੋ ਜੀ ਵੀਰੋ। ਆਹ ਦੇਖੋ ਵੇਰਕਾ ਪਲਾਂਟ ਆ ਗਿਆ ਜੀ। ਦੇਖੋ ਸੜਕਾਂ ਪਰਮਾਤਮਾ ਨੇ ਧੋਤੀਆਂ ਜੀ। ਦੇਖੋ ਜੀ, ਇਹ ਆ ਗਿਆ ਜੀ ਅੰਡਰ ਬ੍ਰਿਜ। ਇਹ ਜਿਹੜਾ ਨਵੇਂ ਸ਼ਹਿਰ ਵਾਲੇ ਰੋਡ ਤੋਂ ਗੁਰਾਇਆਂ ਨੂੰ ਜਾਈਦਾ, ਉਹ ਆ ਗਿਆ ਜੀ ਥੱਲੇ ਆ ਦੇਖੋ। ਸਿੱਧਾ ਰੋਡ ਚਲ ਗਿਆ ਜੀ ਕਿਲ੍ਹਾ ਜੀ, ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਨੂੰ। ਇਹ ਅਸੀਂ ਮੁੜ ਗਏ ਆ ਜੀ ਨਵੇਂ ਸ਼ਹਿਰ ਵੱਲ ਨੂੰ। ਦੇਖੋ ਦੋਸਤੋ, ਬਾਰਿਸ਼ ਹੋ ਰਹੀ ਆ, ਬੱਦਲ ਗਰਜ ਰਹੇ ਆ, ਬਿਜਲੀ ਲਸ਼ਕ ਰਹੀ ਆ। ਬਾਕੀ ਵਾਰ-ਵਾਰ ਇਹੀ ਅਪੀਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰ ਦਿਓ ਸਾਨੂੰ ਵੀ ਗਰੀਬਾਂ ਨੂੰ। ਦਿਹਾੜੀਦਾਰ ਬੰਦੇ ਆ, ਬੱਚੇ ਨਿੱਕੇ ਨਿੱਕੇ ਆ, ਇਸ ਕਰਕੇ ਅਪੀਲ ਆ ਵੱਧ ਤੋਂ ਵੱਧ ਜੀ ਸ਼ੇਅਰ ਕਰ ਦਿਆ ਕਰੋ। ਧੰਨਵਾਦ ਦੋਸਤੋ, ਬਹੁਤ ਬਹੁਤ ਤੁਹਾਡਾ।